ਮੈਂ ਆਪ ਚਾਹੁੰਦਾ ਕਿ ਆਹ ਜਿਹੜੀਆਂ ਅਵਾਰਾ ਪਸ਼ੂ ਫਿਰਦੇ ਨੇ ਸੜਕਾਂ ਤੇ, ਨਾਲੇ ਤਾਂ ਉਹ ਆਪਦੀ ਜਾਨ ਨੂੰ ਖਤਰਾ ਉਹਨਾਂ ਨੂੰ, ਨਾਲੇ ਹਜ਼ਾਰਾਂ ਕੀਮਤੀ ਜਾਨਾਂ ਹੋਰ ਜਾਂਦੀਆਂ ਨੇ। ਕਿਸੇ 'ਚ ਗੱਡੀ ਵੱਜੀ, ਇੱਕ ਮੋਟਰਸਾਈਕਲ ਵੱਜਿਆ, ਕਿ ਯਾਰ ਇਹਨਾਂ ਦਾ ਕੋਈ ਪੱਕਾ ਹੱਲ ਕਰੀਏ। ਇਹਨਾਂ ਨੂੰ ਕਿਤੇ ਜਿੰਨੀਆਂ ਬੀੜਾਂ ਵੀ ਨੇ ਆਪਣੇ ਕੋਲੇ, ਓਪਨ ਬਣਾ ਦਈਏ, ਉਹਨਾਂ ਦੇ ਸ਼ੈਲਟਰ ਆਲੇ ਦੁਆਲੇ ਤਾਰ ਲਾ ਦਈਏ ਤੇ ਉਹ ਨਾਲੇ ਤਾਂ ਖੁੱਲ੍ਹਾ ਉੱਥੇ ਸੇਵਾ ਪਾਣੀ ਵੀ ਜੇ ਕਿਸੇ ਨੇ ਕਰਨਾ ਪੱਠਿਆਂ ਦਾ, ਤੂੜੀ ਦਾ, ਉਹ ਉੱਥੇ ਭਾਵੇਂ ਟਰਾਲੀ ਲੈ ਕੇ ਛੱਡ ਆਇਆ ਕਰਨ, ਹੈ ਨਾ। ਅਸੀਂ ਵੱਡੀਆਂ ਸਾਰੀਆਂ ਖੁਰਲੀਆਂ ਬਣਾ ਦਾਂਗੇ, ਪਾਣੀ ਦਾ ਪ੍ਰਬੰਧ ਉੱਥੇ ਪੀਣ ਦਾ ਕਰ ਦਾਂਗੇ, ਮਾਲੀ ਰੱਖ ਲਾਂਗੇ ਜਾਂ ਉਹਨਾਂ ਦੇ ਰਖਵਾਲੇ ਰੱਖ ਲਾਂਗੇ, ਹੈ ਨਾ, ਤਾਂ ਕਿ ਉਹ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਖਾਸ ਕਰਕੇ ਸਾਡੇ ਕਿਸਾਨ ਭਰਾਵਾਂ ਨਾਲ ਦਿਲ ਦੀਆਂ ਗਹਿਰਾਈਆਂ ਚੋਂ ਗੱਲਾਂ ਕਰਨੀਆਂ। ਮੈਂ ਅੱਜ ਤੜਕੇ ਮੈਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦੀਆਂ ਮੈਂ ਸਪੀਚਾਂ ਸੁਣੀਆਂ, ਬਹੁਤ ਮਨ ਪ੍ਰਭਾਵਿਤ ਹੋਇਆ। ਇਸ ਜਿਹੜੀ ਸਪੀਚ ਉਹਨਾਂ ਦੀ ਗਾਈਆਂ ਦੇ ਪ੍ਰਤੀ ਆ, ਅਸੀਂ ਉਹਨਾਂ ਦੇ ਦਿਲੋਂ ਨਾਲ ਆ, ਅੱਗੇ ਲੱਗ ਕੇ ਕੰਮ ਕਰਾਂਗੇ। ਮਾਨ ਸਾਹਿਬ, ਕੋਈ ਗੱਲ ਨਹੀਂ। ਅਸੀਂ ਇਹ 2019 ਚ ਮੁੱਦਾ ਲਿਆਂਦਾ ਸੀ ਅਵਾਰਾ ਗਊਆਂ ਨੂੰ ਕੰਟਰੋਲ ਕਰਨ ਦਾ। ਉਹ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। 2019 ਤੋਂ ਲੈ ਕੇ ਅੱਜ ਤੱਕ ਅਸੀਂ ਪਲਾਨ ਹੀ ਕਰਦੇ ਰਹੇ ਹਾਂ ਕਿਵੇਂ ਕਰਾਂਗੇ। ਉਹ ਸਾਰਾ ਪਲਾਨ ਤੁਹਾਨੂੰ ਅਸੀਂ ਕਿਸ਼ਤਾਂ ਰਾਹੀਂ ਦੱਸਾਂਗੇ। ਪਹਿਲਾ ਪਲਾਨ ਇਹ ਆ, ਪੰਜਾਂ ਛੇਆਂ ਪਿੰਡਾਂ ਮਗਰ ਇੱਕ ਗਊਸ਼ਾਲਾ, ਜਿਹਦੇ ਹਰ ਪਿੰਡ ਚੋਂ ਪੰਜ ਮੈਂਬਰ ਹੋਣਗੇ। ਉਹ ਪੰਚਾਇਤ ਮੈਂਬਰ ਲੈ ਲਓ, ਉਹ ਕਲੱਬ ਮੈਂਬਰ ਲੈ ਲਓ, ਚਾਹੇ ਗ੍ਰਾਮ ਸਭਾ ਮੈਂਬਰ ਲੈ ਲਓ, ਹਰ ਪਿੰਡ ਦੇ ਪੰਜ ਮੈਂਬਰ, ਪੰਜਾਂ ਜਾਂ ਛੇਆਂ ਪਿੰਡਾਂ ਦੀ ਇੱਕ ਗਊਸ਼ਾਲਾ, ਜਿਹੜੇ ਅਸੀਂ ਡੀਸੀ ਦੇ ਨੌਲੇਜ 'ਚ ਲਿਆ ਕੇ, ਡੀਸੀ ਸਾਹਿਬ ਨਾਲ ਗੱਲਬਾਤ ਕਰਕੇ ਸਾਰਾ ਪੂਰਾ ਸਿਸਟਮ ਅਸੀਂ ਕਰੀ ਬੈਠੇ ਆ। ਸਿਰਫ ਡੀਸੀ ਤੋਂ ਮਨਜ਼ੂਰੀ ਲੈਣੀ ਆ ਵੀ ਕਿਹੜੇ ਕਿਹੜੇ ਪਿੰਡ ਅਸੀਂ ਉਹਨਾਂ ਨੂੰ ਛਾਂਟ ਕੇ ਦੇਣੇ ਆ, ਵੀ ਕਿਹੜੇ ਪਿੰਡ ਤੋਂ ਆਰੰਭ ਕਰਨਾ ਸੀ। ਉਸ ਢੰਗ ਨਾਲ ਜਿਵੇਂ ਗੋਲੇ ਵਾਲੇ ਗਊਸ਼ਾਲਾ ਉਹ ਚਲਾ ਨਹੀਂ ਰਹੇ, ਸ਼ਹਿਰ ਵਾਲੀ ਗਊਸ਼ਾਲਾ ਇਹ ਚਲਾ ਨਹੀਂ ਰਹੇ, ਪ੍ਰੋਪਰ ਨਹੀਂ ਚਲਾ ਰਹੇ, ਇਹਦਾ ਇੱਕ ਆਪਦਾ ਵਕਤ ਲੰਘਾ ਰਹੇ ਆ। ਅਸੀਂ ਅੱਗੇ ਵੀ ਸਰਕਾਰ ਨੂੰ ਬੇਨਤੀ ਕੀਤੀ ਸੀ, ਹਰ ਗਊ ਨੂੰ ਇੱਕ ਆਪਦਾ ਟੈਗ ਨੰਬਰ ਦਿਓ। ਉਹ ਜਿਹੜਾ ਗਾਂ ਦੇ ਟੈਗ ਲੱਗ ਜੇ, ਜੇ ਬਾਹਰ ਜਾਵੇ ਤਾਂ ਆਪੇ ਉਹ ਗਊਸ਼ਾਲਾ ਵਾਲੇ ਉਹਦੇ ਜ਼ਿੰਮੇਵਾਰ ਹੋਣਗੇ। ਪ੍ਰੋਪਰ ਜਿਹੜਾ ਸਰਕਾਰ ਸਾਥੋਂ ਗਊ ਸੈਸ ਲੈਂਦੀ ਆ, ਉਹ ਜਿਵੇਂ ਸਾਡੇ ਐਮਪੀ ਸਾਹਿਬਾਨਾਂ ਨੂੰ ਸੈਂਟਰ ਤੋਂ ਸਾਡਾ ਟੈਕਸ ਮੁੜ ਕੇ ਆਉਂਦਾ, ਐਵੇਂ ਸਾਨੂੰ ਗਊਸ਼ਾਲਾ ਨੂੰ ਜਿਹੜੇ ਗਊ ਸੈਸ ਲੱਗਦਾ, ਉਹ ਗਊਸ਼ਾਲਾ ਨੂੰ ਡਿਵਾਈਡ ਕਰਕੇ ਦਿੱਤਾ ਜਾਵੇ, ਅਸੀਂ ਗਊਆਂ ਦੀ ਵਧੀਆ ਸਾਂਭ ਸੰਭਾਲ ਕਰ ਸਕੀਏ। ਇਹ ਸਾਡਾ ਇੱਕ ਏਜੰਡਾ। ਦੂਜੀ ਗੱਲ ਇਹ ਆ, ਹਰ ਪਿੰਡ ਨੇ ਆਪਾਂ ਕਿੱਲੇ ਮੁਤਾਬਕ ਤੂੜੀ ਇਕੱਠੀ ਕਰਨੀ ਆ ਕਿੱਲੇ ਮੁਤਾਬਕ। ਜਿਹੜਾ ਪਹਿਲਾਂ ਉਹਦਾ ਸਿਸਟਮ ਚਲਾਉਣਾ, ਉਹ ਵੀ ਆਪਾਂ ਕਿੱਲੇ ਮੁਤਾਬਕ ਹੀ ਚਲਾਉਣਾ। ਜੇ ਆਪਾਂ ਇਹ ਕਰ ਲਾਂਗੇ, ਅੱਗੇ ਲੱਗ ਪਾਂਗੇ, ਅਸੀਂ ਬਚ ਜਾਂਗੇ। ਨਹੀਂ ਅਵਾਰਾ ਗਊ ਇੰਨੀ ਕੁ ਵੱਧ ਰਹੀ ਆ ਤੇ ਕੁੱਤੇ, ਇਹ ਕੁੱਤਿਆਂ ਦਾ ਮੁੱਦਾ ਵੀ ਸਾਡਾ ਨਾਲ ਹੀ ਆ। ਅਵਾਰਾ ਗਾਈਆਂ ਤੇ ਅਵਾਰਾ ਕੁੱਤੇ। ਜੇ ਮਹਾਰਾਜ ਨੇ ਸਾਨੂੰ ਜ਼ਿੰਦਗੀ ਬਖਸ਼ੀ, ਸਰਬੱਤ ਦੇ ਭਲੇ ਵੱਲੋਂ ਪੰਜਾਬ ਕੀ ਇੰਡੀਆ ਵੀ, ਇੰਡੀਆ ਦੇ ਵਿੱਚ ਸਾਰੇ ਚ ਤੁਹਾਨੂੰ ਅਵਾਰਾ ਪਸ਼ੂ ਨਾ ਮਿਲੂਗਾ ਕੋਈ। ਜੇ ਬਾਬੇ ਨੂੰ ਪ੍ਰਮਾਤਮਾ ਜ਼ਿੰਦਗੀ ਦਿੱਤੀ ਤਾਂ, ਤੇ ਸਾਡੇ ਭਰਾ ਨਾਲ ਹੋਣ, ਡਾਂਗ ਵਾਂਗੂ ਨਾਲ ਖੜ ਜਾਓ ਮੇਰੇ। ਕਿਸੇ ਪਿੰਡ 'ਚ ਗਊ ਮਲੀ ਤੁਹਾਨੂੰ ਅਵਾਰਾ ਗਊ ਨਾ ਮਿਲੂਗੀ, ਨਾ ਕਿਸੇ ਪਿੰਡ 'ਚ ਕੋਈ ਤੁਹਾਨੂੰ ਵਾੜ ਕੱਢਣ ਦੀ ਲੋੜ ਪਊਗੀ। ਇਹ ਸਾਡੀ ਗਰੰਟੀ ਆ। ਅੱਜ ਤੱਕ ਹੀ 2026 ਤੋਂ ਅਸੀਂ ਇਹ ਕੰਮ ਵਿੱਢ ਦੇਣਾ। 2026-26 ਵਿੱਚ ਹੀ ਮੇਰੇ ਹਿਸਾਬ ਨਾਲ ਪੰਜਾਬ ਅਸੀਂ ਕਵਰ ਕਰ ਜਾਂਗੇ। ਇੱਕ ਸਾਲ ਸਾਨੂੰ ਦੇ ਦਿਓ, ਹਰ ਪੰਜਾਂ ਛੇਆਂ ਪਿੰਡਾਂ ਦੀ ਗਊਸ਼ਾਲਾ ਬਣਾਵਾਂਗੇ ਅਸੀਂ। ਬਸ ਤੁਹਾਡੇ ਨਾਲ ਆ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਇੰਨੀ ਕੁ ਸਾਡੀ ਗੁਜ਼ਾਰਿਸ਼ ਮੰਨ ਲਿਆ ਕਰੋ, ਇਹਨੂੰ ਹਰ ਭਰਾ ਤੱਕ ਪਹੁੰਚਦੀ ਕਰ ਦਿਆ ਕਰੋ ਵੀ ਇਹ ਸਾਡੇ ਖਾਸ ਕਰਕੇ ਜ਼ਿਮੀਂਦਾਰਾਂ ਨਾਲ, ਰਾਹਗੀਰਾਂ ਨਾਲ ਅਤੇ ਵਪਾਰੀਆਂ ਨਾਲ ਅਤੇ ਦੁਕਾਨਦਾਰਾਂ ਨਾਲ ਜੁੜਿਆ ਮੁੱਦਾ ਇਹ ਅਵਾਰਾ ਪਸ਼ੂਆਂ ਦਾ। ਇਹ ਕੋਈ ਇਹਦੇ ਪਾਸੇ ਕੋਈ ਲਾਂਭੇ ਨਹੀਂ ਪਰ ਗੱਲ ਇਹ ਵੀ ਅਵਾਰਾ ਪਸ਼ੂਆਂ ਦਾ ਤਾਂ ਮੈਨੂੰ ਤਕਲੀਫ ਆ ਤੇ ਆਪਣਾ ਇਹਨੂੰ ਤਾਂ ਨਹੀਂ, ਆਪਣਾ ਪ੍ਰੈਸ ਨੂੰ ਤਾਂ ਸਾਰਿਆਂ ਨੂੰ ਤਕਲੀਫ ਆ ਇਹਦੀ ਅਵਾਰਾ ਪਸ਼ੂਆਂ ਦੀ। ਕੋਈ ਬੰਦਾ ਇੱਕ ਇੰਚੀ ਵੀ ਇਹਦੇ ਪਾਸੇ ਨਹੀਂ ਹੋ ਸਕਦਾ ਮੁੱਦੇ ਤੋਂ। ਆਪਾਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਸਰਕਾਰ ਸਾਡੇ ਨਾਲ ਮੋਢਾ ਮੋਢਾ ਲਾਵੇ, ਅਸੀਂ ਅਵਾਰਾ ਗਊਆਂ ਬੰਦ ਕਰ ਦਿਆਂਗੇ ਭਰਾਵੋ। ਅੱਜ ਤੱਕ ਯਾਦ ਰੱਖ ਲਓ, ਆਹ ਡੇਟ ਕੀ ਆ, 2026-26 ਚ SARBAT DA BHALA FDK 607। ਇਹਨੂੰ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ ਤੇ ਕਮੈਂਟ 'ਚ ਦੱਸ ਦਿਆ ਕਰੋ ਵੀ ਆਹ ਗੱਲ ਜਿਹੜੀ ਤੁਸੀਂ ਕਿਵੇਂ ਕੀਤੀ ਆ, ਕਿੰਨੇ ਪਰਸੈਂਟ ਵਧੀਆ ਤੁਹਾਨੂੰ ਲੱਗੀ ਆ, ਕਮੈਂਟ ਕਰਕੇ ਮੇਰੇ ਭਾਈ ਦੱਸ ਦਿਆ ਕਰੋ। ਸਾਡਾ ਕੋਈ ਗੂਠਾ ਨਹੀਂ ਘਸਦਾ, ਨਾ ਉਂਗਲ ਦੁਖੇ, ਇਹ ਮੇਰੀ ਗਾਰੰਟੀ ਆ, ਨਾ ਤੁਹਾਡਾ ਗੂਠਾ ਦੁਖੇ। ਯਾਰ ਇਹ ਜੇਬ ਚੋਂ ਨਾ ਕੋਈ ਮੰਗਣ ਆ ਜੇ, ਪਰਚੀ ਕੱਟ ਰਹੀ ਆਪਣਾ 500-700 ਰੁਪਏ ਦੇ ਸਕਦੇ ਕਿਸੇ ਨੂੰ, ਤੇ ਫ੍ਰੀ ਦੇ ਸਕਦੇ ਯਾਰ ਅਸੀਂ, ਜਮਾਂ ਫ੍ਰੀ ਆ ਇਹ। ਸਾਡੇ ਜੇ ਤੁਸੀਂ ਦਾਨੀ ਬਣਨਾ ਨਾ, ਜਿਹੜਾ ਬੰਦਾ ਮਹੀਨੇ ਦੀ ਅਮਲੀ 50 ਜਾਂ 60 ਜਾਂ ਸ਼ੇਅਰ ਕਰਦਾ, 100 ਸ਼ੇਅਰ ਕਰਦਾ, ਮੈਂ ਸਮਝ ਦਾਨੀ ਆ। ਤੁਸੀਂ ਇੱਕ ਸ਼ੇਅਰ ਕਰਤਾ ਨਾ ਤੇ 100 ਰੁਪਏ ਤੁਸੀਂ ਦਾਨ ਕਰਤਾ। ਅਸੀਂ ਤੁਹਾਡਾ ਰੱਖਾਂਗੇ ਦਾਨੀ ਨਾਂ ਵੀ ਸਾਡੇ ਨਾਲ ਇੰਨੇ ਦਾਨੀ ਸੱਜਣ ਜੁੜ ਗਏ ਆ। ਜਿਹੜਾ ਬੰਦਾ ਤੁਸੀਂ ਵੀਡੀਓ ਸ਼ੇਅਰ ਕਰਦੇ, ਉਹਨੂੰ 100 ਰੁਪਿਆ ਤੁਹਾਡੀ ਕੀਮਤ ਪਾਉਣੀ ਚਾਹੀਦੀ ਹੈ ਭਰਾਵੋ 100 ਰੁਪਿਆ। ਤੁਸੀਂ ਉਦੋਂ ਦਾਨ ਕਰ ਦਿੰਦੇ ਆ ਜਦੋਂ ਕੋਈ ਕਲਿੱਕ ਕਰਤਾ, ਸ਼ੇਅਰ ਕਰਤੀ। ਅੱਜ ਤਾਂ ਤੁਹਾਨੂੰ ਇਹ ਆਖਾਂਗੇ ਲੋਕਾਂ, ਸਾਡਾ ਇਹ ਫੇਸਬੁੱਕ ਟੱਬਰ ਆ ਜੀ, ਸਾਡਾ ਪਰਿਵਾਰ ਆ। ਕੋਈ ਟੱਬਰ ਟੁੱਬਰ ਪਰਿਵਾਰ ਨਹੀਂਗਾ। ਦੋ ਦਿਨ ਕੰਮ ਨਾ ਕਰਦੇ, ਛਿੱਤਰ ਲਾਹ ਲੈਂਦੇ ਘਰਦੇ। ਮੇਰੇ ਗੱਲਾਂ ਸਹੀ ਆ। ਇਹ ਭਰਾਵੋ, ਜੇ ਸ਼ੇਅਰ ਕਰੋਗੇ ਤੇ ਤੁਹਾਡਾ ਨਾਂ ਪਊਗਾ ਦਾਨੀ ਸੱਜਣਾ ਚ, ਵੀ ਸਾਡੇ ਨਾਲ 10 ਲੱਖ ਦਾਨੀ ਸੱਜਣਾ, 50 ਲੱਖ ਦਾਨੀ ਸੱਜਣਾ, ਕਰੋੜ ਦਾਨੀ ਸੱਜਣਾ। ਅਸੀਂ ਤੁਹਾਨੂੰ ਨਾਂ ਦਿੱਤਾ ਦਾਨੀ ਸੱਜਣ। ਜਦੋਂ ਸ਼ੇਅਰ ਕਰਦੇ ਆ ਭਰਾਵੋ, ਅਗਲੇ ਬੰਦੇ ਨੂੰ ਪੈਸੇ ਮਿਲਦੇ ਆ, ਇਹ ਚ ਕੋਈ ਸ਼ੱਕ ਨਹੀਂ। ਸਾਨੂੰ ਹਜੇ ਕੋਈ ਪੈਸੇ ਪੂਸੇ ਨਾ ਆਉਣ ਲੱਗਾ। ਇਹ ਵੀ ਕਈ ਹਿਸਾਬ ਲਾ ਲੈਂਦੇ, ਕਿਆਫੇ ਲਾ ਲੈਂਦੇ ਆ, ਗੁਨਾਹ ਕਰ ਲੈਂਦੇ, ਬਾਬਾ ਇੰਨਾ ਬੋਲਦਾ ਤੇ ਘਰ ਹੀ ਆਉਂਦੇ ਹੋਣੇ। ਨਹੀਂ ਭਰਾਵਾ, ਜਦੋਂ ਆ ਗਏ ਤੁਹਾਨੂੰ ਦੱਸਦੇ ਆ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।